ਸੁੱਖਾ ਕਾਹਲਵਾਂ ਗਰੁੱਪ ਵੱਲੋਂ ਅੱਠ ਜੁਲਾਈ ਨੂੰ Facebook ਤੇ ਇੱਕ Video Live ਕੀਤੀ ਗਈ ਸੀ। ਇਹ Video ਸ਼ੇਰਾ ਖੁੱਬਣ ਗੈਂਗ ਨੂੰ ਸਪੋਰਟ ਕਰਨ ਵਾਲੇ ਇੱਕ ਨੌਜਵਾਨ ਦੀ ਸੀ, ਜਿਸ ਦੀ ਕਿ ਕੁਝ ਨੌਜਵਾਨਾਂ ਨੇ ਨੰਗਾ ਕਰ Live ਕੁੱਟਮਾਰ ਕੀਤੀ ਸੀ। ਇਹ ਨੌਜਵਾਨ Moga ਦੇ ਰਹਿਣ ਵਾਲਾ Beant Brar Moge Wala, ਜਿਸ ਨੇ ਕਿ ਆਪਣੀ ਹੱਡ ਬੀਤੀ ਬਿਆਨ ਕੀਤੀ ਹੈ। Moga ਦੇ ਸਰਕਾਰੀ ਹਸਪਤਾਲ 'ਚ ਜੇਰੇ ਇਲਾਜ ਬੇਅੰਤ ਨੇ ਆਪਣੀ ਦਾਸਤਾਨ ਸੁਣਾਉਂਦਿਆਂ ਦੱਸਿਆ ਕਿ ਕੁਝ ਨੌਜਵਾਨ ਉਸ ਨੂੰ ਆਪਣੇ ਨਾਲ ਲੈ ਗਏ, ਜਿੱਥੇ ਪ੍ਰੀਤ ਫਗਵਾੜਾ ਤੇ ਰਾਜਾ ਪਹਾੜੀਆ ਵੱਲੋਂ ਵੀਡੀਓ ਕਾਲ ਕਰ ਜ਼ਬਰਦਸਤੀ ਗੱਲਾਂ ਬੁਲਵਾਈਆਂ ਗਈਆਂ ਤੇ ਨਾਲ ਹੀ ਪਿਸਤੌਲ ਦੀ ਨੋਕ ਤੇ ਉਸ ਦੀ ਕੁੱਟਮਾਰ ਕੀਤੀ ਗਈ।
ਸੀ ਮੈਂ ਮਾਡਲ ਟਾਊਨ ਖੜ੍ਹਾ ਸੀ ਚੌਂਕ 'ਚ ਗੁਰਦੁਆਰੇ ਦੇ ਕੋਲ। ਆਪਣੀ ਗੱਡੀ 'ਚੋਂ ਨਿਕਲ ਕੇ ਪਾਣੀ ਦੀ ਬੋਤਲ ਲੈਣ ਚੱਲਿਆ ਸੀ ਸ਼ੋਪ 'ਤੇ। ਸਾਹਮਣੇ ਮੁੰਡਾ ਆਇਆ ਇੱਕ, ਉਹਨੇ ਪਹਿਲਾਂ ਮੇਰੇ ਨਾਲ ਹੱਥ ਮਿਲਾਇਆ, ਬਾਅਦ 'ਚ ਮੈਨੂੰ ਇੱਦਾਂ ਕਰਕੇ ਜੱਫੀ ਪਾ ਲਈ ਅਤੇ ਚੱਕ ਕੇ ਮੁੜ ਕੇ ਮੈਨੂੰ ਗੱਡੀ ਵੱਲ ਨੂੰ ਲੈ ਗਏ ਵੀ ਇੱਦਾਂ ਕਰਕੇ ਕਹਿੰਦੇ ਅਸੀਂ ਸੀ ਏ ਸਟਾਫ ਵਾਲੇ ਹਾਂ, ਵੀ ਸਾਹਿਬ ਨੇ ਭੇਜਿਆ ਸਾਨੂੰ। ਚਾਰ ਮੁੰਡੇ ਨਾਲ ਹੋਰ ਸੀ, ਉਹਨਾਂ ਨੇ ਮੈਨੂੰ ਗੱਡੀ ਦੇ ਵਿੱਚ ਸੁੱਟ ਲਿਆ ਅਤੇ ਆਪ ਦੇ ਜਿੱਥੇ ਉਹਨਾਂ ਨੇ ਲੈ ਕੇ ਜਾਣਾ ਸੀਗਾ ਉੱਧਰ ਨੂੰ ਤੁਰ ਪਏ ਅਤੇ ਜਿਹੜੀ ਮੇਰੀ ਗੱਡੀ ਸੀ ਅਤੇ ਉਹਨਾਂ ਦਾ ਜਿਹੜਾ ਹੋਰ ਕੋਈ ਸਾਥੀ ਸੀਗਾ, ਉਹ ਗੱਡੀ ਮੇਰੀ ਚਲਾ ਕੇ ਅਤੇ ਮੇਰੀ ਗੱਡੀ ਵੀ ਉੱਥੇ ਹੀ ਲੈ ਆਇਆ। ਬਾਅਦ 'ਚ ਉਹਨਾਂ ਨੇ ਮੇਰੇ ਨਾਲ ਪਹਿਲਾਂ ਕੁੱਟਮਾਰ ਕੀਤੀ ਚੰਗੀ ਤਰ੍ਹਾਂ, ਫਿਰ ਬਾਅਦ 'ਚ ਮੇਰੇ ਕੱਪੜੇ ਲੁਹਾ ਕੇ ਅਤੇ ਮੇਰਾ ਜਿਹੜਾ Facebook ਅਕਾਊਂਟ ਆ ਉਹ ਤੋਂ ਮੈਨੂੰ Live ਕਰਕੇ ਗਨ ਪੁਆਇੰਟ 'ਤੇ ਗਾਲਾਂ ਕਢਵਾਈਆਂ ਆਪਦੇ ਜਿਨ੍ਹਾਂ ਜਿਨ੍ਹਾਂ ਦੇ ਉਹਨਾਂ ਨੇ ਨਾਮ ਲਏ ਅਤੇ ਮੈਨੂੰ ਗਾਲਾਂ ਕੱਢਣੀਆਂ ਪਈਆਂ। ਕੁਛ ਗੱਲਾਂ ਇਹੋ ਜਿਹੀਆਂ ਸੀ ਜਿਹੜੀਆਂ ਨਹੀਂ ਸੱਚ ਸੀਗੀਆਂ, ਝੂਠ ਸੀਗਾ, ਉਹ ਵੀ ਉਹਨਾਂ ਨੇ ਮੈਨੂੰ ਉੱਥੇ ਬੁਲਵਾਇਆ, ਬੋਲਣਾ ਪਿਆ ਮੈਨੂੰ। ਨਹੀਂ ਮੈਨੂੰ ਕਹਿੰਦੇ ਜਿੱਥੇ ਤੂੰ ਚੁੱਪ ਹੋਏਗਾ, ਕਹਿੰਦੇ ਉੱਥੇ ਅਸੀਂ ਰਿਵਾਲਵਰ ਦਾ ਘੋੜਾ ਨੱਪ ਦੇਣਾ, ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪੈਣਾ ਗਾ। ਕੁਛ ਪਤਾ ਲੱਗਣਾ ਨਹੀਂ ਕਿਹਨੇ ਮਾਰਤਾ, ਕਿਉਂਕਿ ਉਹਨਾਂ ਨੇ ਆਪਦਾ ਵਿੱਚ ਨਾ ਕਿਸੇ ਨੇ ਨਾਮ ਲਿਆ ਅਤੇ ਨਾ ਹੀ ਕਿਸੇ ਨੇ ਆਪਦੀ ਸ਼ਕਲ ਆਉਣ ਦਿੱਤੀ ਆ। ਅਤੇ ਜਿਨ੍ਹਾਂ ਨੇ ਚੁਕਵਾਇਆ ਸੀਗਾ ਪ੍ਰੀਤ ਫਗਵਾੜਾ ਅਤੇ ਰਾਜਾ ਪਹਾੜੀ, ਉਹ ਉਸ ਟਾਈਮ ਮੇਰੇ ਨਾਲ ਵੀਡੀਓ ਕਾਲ 'ਤੇ ਸਾਹਮਣੇ ਗੱਲ ਕਰ ਰਹੇ ਸੀ ਅਤੇ ਉਹ ਜਿਵੇਂ ਜਿਵੇਂ ਕਹਿ ਰਹੇ ਸੀਗੇ ਮੈਨੂੰ ਉਵੇਂ ਉਵੇਂ ਬੋਲਣਾ ਪੈ ਰਿਹਾ ਸੀਗਾ।
ਬੇਅੰਤ ਬਰਾੜ ਵੱਲੋਂ ਆਪਣੀ ਹੱਡਬੀਤੀ ਸੁਣਾਉਣ ਤੋਂ ਬਾਅਦ Shera Khuban Group ਵੱਲੋਂ ਵੀ Facebook ਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ 'ਚ ਉਹਨਾਂ ਇਸ ਸਪੋਰਟਰ ਦਾ ਸਾਥ ਦੇਣ ਦੀ ਗੱਲ ਕੀਤੀ ਹੈ। ਪੋਸਟ 'ਚ ਲਿਖਿਆ ਹੈ ਕਿ ਉਹ ਮੁੰਡਾ ਬਰਾੜ ਮੋਗੇ ਵਾਲਾ ਸਿਰਫ ਸਾਨੂੰ ਸਪੋਰਟ ਕਰਦਾ ਸੀ ਤੇ ਸਾਡੇ ਵੀਰਾਂ ਦੀਆਂ ਪਿਕਸ ਅਪਡੇਟ ਕਰਦਾ ਸੀ, ਜਿਸ ਨਾਲ ਸਾਡਾ ਕੋਈ ਲਿੰਕ ਨਹੀਂ ਹੈ। ਨਾਲ ਹੀ ਉਹਨਾਂ ਪੁਲਿਸ ਨੂੰ ਕੋਈ ਕਾਰਵਾਈ ਕਰਨ ਦੀ ਵੀ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਪੋਸਟ 'ਚ ਇਹ ਵੀ ਲਿਖਿਆ ਗਿਆ ਕਿ ਪੁਲਿਸ ਕੋਈ ਐਕਸ਼ਨ ਨਹੀਂ ਲੈ ਰਹੀ ਤੇ ਜਦੋਂ ਆਪਾਂ ਕੋਈ ਐਕਸ਼ਨ ਲਿਆ ਤਾਂ ਤਰੀਕੇ ਨਾਲ ਲਵਾਂਗੇ ਤੇ ਇਸ ਦਾ ਜ਼ਿੰਮੇਵਾਰ ਸਿਸਟਮ ਹੋਵੇਗਾ। ਗੈਂਗਸਟਰ ਕੋਈ ਐਦਾਂ ਨਹੀਂ ਬਣਦਾ, ਇਹ ਸਭ ਸਰਕਾਰ ਤੇ ਪੁਲਿਸ ਵਾਲਿਆਂ ਕਰਕੇ ਹੁੰਦਾ ਜਦੋਂ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਅਕਸਰ ਹੀ ਦੇਖਿਆ ਜਾਂਦਾ ਕਿ ਗੈਂਗਸਟਰਾਂ ਵੱਲੋਂ ਅਜਿਹੀਆਂ ਪੋਸਟਾਂ ਸ਼ੇਅਰ ਕੀਤੀਆਂ ਜਾਂਦੀਆਂ ਨੇ। ਗੈਂਗਸਟਰਾਂ ਵੱਲੋਂ ਸ਼ਰੇਆਮ ਸੋਸ਼ਲ ਮੀਡੀਆ ਤੇ ਜੰਗ ਛੇੜੀ ਹੋਈ ਹੈ। ਆਏ ਦਿਨ ਉਹਨਾਂ ਦੀਆਂ ਪੋਸਟਾਂ ਤੇ Live ਵੀਡੀਓਜ਼ ਇਹ ਬਿਆਨ ਕਰ ਰਹੀਆਂ ਨੇ ਕਿ ਪ੍ਰਸ਼ਾਸਨ ਕਿੰਨਾ ਕੁ ਸੁਚੇਤ ਹੈ। Moga ਤੋਂ ਵਿਪਨ ਓਕਾਰਾ, Jagbani ਟੀਵੀ।